ਮੈਂ ਰਣਬੀਰ ਸਿੰਘ, ਪ੍ਰਧਾਨ ਨਗਰ ਕੌਂਸਲ ਪਾਤੜਾਂ, ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਕਿ ਪਾਤੜਾਂ ਸ਼ਹਿਰ ਦੇ ਆਲੇ ਦੁਆਲੇ ਬਹੁਤ ਸਾਰੀਆਂ ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਸਨਰਾਈਜ਼ ਸਨ ਸਿਟੀ ਦੇ ਬੈਕ ਸਾਈਡ ਕਾਨਗੜ੍ਹ ਪਿੰਡ ਦੇ ਨਜ਼ਦੀਕ ਗੈਰ ਕਾਨੂੰਨੀ ਕਲੋਨੀ ਹੈ। ਉਨੱਤੀ ਕਿੱਲਿਆਂ ਵਾਲੀ ਕਲੋਨੀ ਐਮਡੀਬੀ ਜਿਹੜੀ ਦਿੜਬੇ ਦਾ ਇੱਕ ਜਿਹੜਾ ਪੰਕਜ ਬਾਂਸਲ ਹੈ, ਉਹ ਕੱਟ ਰਿਹਾ ਹੈ। ਇੱਕ ਜਿਹੜੀ ਕਲੋਨੀ ਨਜਾਇਜ਼ ਚਨਾਰ ਰੋਡ ਦੇ ਉੱਤੇ ਅ, ਕੱਟੀ ਜਾ ਰਹੀ ਹੈ, ਜਿਹੜੀ ਦਗਾਲ ਵਾਲੇ ਨੇ ਪ੍ਰਮੋਦ ਕੁਮਾਰ ਐਂਡ ਅਦਰਜ਼, ਉਹਨਾਂ ਵੱਲੋਂ ਕੱਟੀ ਜਾ ਰਹੀ ਹੈ। ਪਹਿਲੇ ਇਹ ਕਲੋਨੀ ਅੱਠ ਕਿੱਲਿਆਂ ਦੀ ਸੀਗੀ, ਉਸ ਤੋਂ ਬਾਅਦ ਛੇ ਕਿੱਲੇ ਨਾਲ ਹੋਰ ਲੈ ਲਏ ਨੇ। ਇਸੇ ਢੰਗ ਦੇ ਨਾਲ ਹੋਰ ਇੱਕ ਤਿੰਨ ਕਿੱਲਿਆਂ ਦੀ ਕਲੋਨੀ ਪਟਿਆਲਾ ਜਿਹੜਾ ਹੈ ਇਹ ਬਾਈਪਾਸ ਦੇ ਉੱਤੇ ਕੱਟੀ ਜਾ ਰਹੀ ਹੈ। ਹੋਰ ਛੋਟੀ ਮੋਟੀ ਕਲੋਨੀਆਂ ਕਈ ਜਿਹੜੀਆਂ ਅਧਿਕਾਰਤ ਕੱਟੀਆਂ ਜਾ ਰਹੀਆਂ ਨੇ, ਜਿਹਦੇ ਬਾਰੇ ਚ ਮੈਂ ਸਮੇਂ-ਸਮੇਂ ਸਿਰ ਉੱਚ ਅਧਿਕਾਰੀਆਂ ਨੂੰ ਜਾਣਕਾਰੀ ਦਿੰਦਾ ਰਿਹਾ, ਪਰ ਇਹਦੇ ਵਿੱਚ ਜਿਹੜੀ ਮਿਲੀ ਭੁਗਤ ਹੈ ਉਹ ਉੱਚ ਅਧਿਕਾਰੀਆਂ ਨੂੰ ਲੱਗਦੀ ਹੈ ਸਾਫ਼ ਤੌਰ ਤੇ ਕਿ ਜਿਨ ਇਹਨਾਂ ਨੂੰ ਸੀਐਲਯੂ ਰਿਜ਼ਰਵ ਕੀਤੇ ਗਏ ਨੇ, ਉਹ ਗੈਰ ਕਾਨੂੰਨੀ ਢੰਗ ਨਾਲ ਕੀਤੇ ਗਏ ਨੇ। ਇਹਦੇ ਵਿੱਚ ਏਡੀਸੀ ਵਿਕਾਸ ਸ਼ਹਿ- ਸ਼ਹਿਰੀ ਪਟਿਆਲਾ ਉਹ ਜ਼ਿੰਮੇਵਾਰ ਲੱਗਦੇ ਨੇ। ਔਰ ਦੂਜੇ ਪਾਸੇ ਜਿਹੜੀ ਇਹ ਕਲੋਨੀ ਮੇਨ ਜਿਹੜੀ ਉਨੱਤੀ ਕਿੱਲੇ ਕਲੋਨੀ ਹੈ, ਇਹਦੇ ਨਾਲ ਇੱਕ ਸਰਕਾਰੀ ਰਜਬਾਹਾ ਹੈਗਾ, ਜਿਹਦੇ ਕਰਕੇ ਉਹਦਾ ਰਜਬਾਹੇ ਦੀ ਜ਼ਮੀਨ ਵੀ ਜਿਹੜੀ ਹੈ ਉਹ ਇਹਨਾਂ ਨੇ ਕਲੋਨੀ ਵਾਲਿਆਂ ਨੇ ਦਬ ਲਈ ਹੈ। ਇਸ ਕਲੋਨੀ ਨੂੰ ਕੋਈ ਰਸਤਾ ਨਹੀਂ ਹੈ। ਇਹ ਨਾ ਸਰਕਾਰੀ ਰਸਤਾ ਜਿਹੜਾ ਨ- ਰਜਬਾਹਾ, ਉਹਦੇ ਉੱਤੇ ਅ- ਅੱਸੀ ਫੁੱਟ ਦਾ ਰਸਤਾ ਦਿਖਾਇਆ ਗਿਆ, ਉਹ ਜਿਹੜਾ ਨਕਸ਼ਾ ਇਹਨਾਂ ਲੋਕਾਂ ਨੂੰ ਦਿੱਤਾ ਹੋਇਆ, ਜਦ ਕਿ ਉੱਥੇ ਕੋਈ ਵੀ ਨਕਸ਼ੇ ਦੇ ਵਿੱਚ ਕੋਈ ਉੱਥੇ ਨਾ ਮਤਲਬ ਰਸਤਾ ਨਹੀਂ ਹੈ। ਇਹ ਰਸਤਾ ਬਿਲਕੁਲ ਨਜਾਇਜ਼ ਹੈ, ਲੋਕਾਂ ਨਾਲ ਠੱਗੀ ਕੀਤੀ ਜਾ ਰਹੀ ਹੈ। ਮੈਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ, ਸ਼ਹਿਰ ਨਿਵਾਸੀ ਤੇ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦਾ ਵੀ ਇਹ ਗੈਰ ਕਾਨੂੰਨੀ ਜਿਹੜੀ ਕਲੋਨੀਆਂ ਨੇ, ਇਹਨਾਂ 'ਚ ਪਲਾਟ ਨਾ ਲਓ। ਇਹ ਕਲੋਨੀਆਂ ਜਿਹੜੀਆਂ ਉਸਰਨੀਆਂ ਨਹੀਂ ਹੈਗੀਆਂ, ਇਹਨਾਂ ਦਾ ਕੋਈ ਵਿਕਾਸ ਨਹੀਂ ਹੋਣਾ, ਇਹ ਲੋਕਾਂ ਦੀ ਲੁੱਟ ਹੈ, ਇਸ ਲੁੱਟ ਤੋਂ ਬਚੋ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਮੈਨੂੰ ਆਸ ਹੈ ਕਿ ਸ਼ਹਿਰ ਨਿਵਾਸੀ ਮੇਰੀ ਇਸ ਅਪੀਲ ਤੇ ਗੌਰ ਕਰਨਗੇ। ਔਰ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ, ਸਾਡੇ ਮੁੱਖ ਮੰਤਰੀ ਪੰਜਾਬ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਉਹਨਾਂ ਨੇ ਇੱਕ ਨਵਾਂ ਕਦਮ ਉਠਾਇਆ ਹੋਇਆ ਵੀ ਅਨਅਧਿਕਾਰਤ ਕਲੋਨੀਆਂ ਜਿਹੜੀਆਂ ਹੈਗੀਆਂ ਨੇ ਉਹ ਅਪਰੂਵ ਕਰਾਈਆਂ ਜਾਣ ਤੇ ਇਹ ਕਲੋਨੀਆਂ ਜਿਹੜੀ ਨਜਾਇਜ਼ ਨੇ ਇਹਨਾਂ ਤੇ ਰੋਕ ਲਾਈ ਜਾਵੇ ਤੇ ਬਣਦੀ ਨੂੰ ਜਿਹੜੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ। ਧੰਨਵਾਦ।